ਰੂੜੋ ਗੂੜੋ ਗਹਿਰ ਗੰਭੀਰੋ, ਇਹ ਸ਼ਬਦ ਬਾਣੀ ਵਿੱਚ ਆਏ ਨੇ। ਕਹਿੰਦੇ ਹੇ ਠਾਕੁਰ, ਹੇ ਮੇਰੇ ਮਾਲਕ, ਤੂੰ ਸੁੰਦਰ ਹੈ, ਸੁੰਦਰ ਹੈ, ਤੂੰ ਬਹੁਤ ਸੁੰਦਰ ਹੈ। ਜਦੋਂ ਪਿਓ ਦੇ ਕੋਲੋਂ ਸੁੱਖ ਮਿਲਣ ਨਾ ਬੱਚੇ ਨੂੰ, ਤੇ ਬੱਚਾ ਪਤਾ ਕੀ ਕਹਿੰਦਾ? ਕਹਿੰਦੇ ਪਾਪਾ ਜੀ ਬਹੁਤ ਅੱਛੇ ਨੇ। ਜਦੋਂ ਬੱਚੇ ਨੂੰ ਸੁੱਖ ਮਿਲਦੇ ਨਾ, ਉਦੋਂ ਕਹਿੰਦਾ ਪਾਪਾ ਜੀ ਬਹੁਤ ਅੱਛੇ ਨੇ। ਤੇ ਜੇ ਪਾਪਾ ਜੀ ਝਿੜਕ ਦੇਣ ਤੇ ਫਿਰ ਆਪਣੀ ਮਾਂ ਕੋਲ ਰੋਂਦਾ ਰੋਂਦਾ ਜਾ ਕੇ ਪਤਾ ਕੀ ਕਹਿੰਦਾ? ਪਾਪਾ ਜੀ ਬਹੁਤ ਬੁਰੇ ਨੇ। ਅਸੀਂ ਚੰਗਾ ਤੇ ਮੰਦਾ ਇਹਨੂੰ ਆਪਣੇ ਸਵਾਰਥ ਨਾਲ ਜੋੜ ਲਿਆ ਹੈ। ਜੇ ਰੱਬ ਨੇ ਪਦਾਰਥ ਦਿੱਤੇ, ਮੈਂ ਕਹਿੰਦਾ ਉਹ ਬੱਚਾ ਚੰਗਾ ਸਾਡੇ ਨਾਲੋਂ, ਉਹਨੇ ਕਿਹਾ ਤੇ ਨਾ ਵੀ ਪਾਪਾ ਜੀ ਚੰਗੇ ਨੇ। ਜਦੋਂ ਉਹਦੀ ਮਨ ਇੱਛਾ ਕੋਈ ਚੀਜ਼ ਮਿਲ ਗਈ, ਕੋਈ ਖਾਣ ਨੂੰ ਮਿਲ ਗਿਆ, ਕੋਈ ਖਿਡੌਣਾ ਮਿਲ ਗਿਆ, ਉਹਨੇ ਕਿਹਾ ਨਾ ਪਾਪਾ ਜੀ ਬੜੇ ਅੱਛੇ ਨੇ। ਅਸੀਂ ਤੇ ਪਤਾ ਨਹੀਂ ਕਿੰਨੀਆਂ ਦਾਤਾਂ ਲੈਂਦੇ ਰੱਬ ਤੋਂ, ਫਿਰ ਵੀ ਰੱਬ ਦਾ ਧੰਨਵਾਦ ਨਹੀਂ ਕਰਦੇ। ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਰੱਬ ਜੀ ਤੂੰ ਸੁੰਦਰ ਹੈ, ਭਾਵ ਤੂੰ ਬੜਾ ਅੱਛਾ ਹੈ, ਬੜਾ ਸੋਹਣਾ ਹੈ, ਤੂੰ ਸਿਆਣਾ ਹੈ। ਇਹ ਗੱਲ ਤਾਂ ਮੰਨਣ ਵਾਲੀ ਕਿ ਰੱਬ ਬੜਾ ਸੋਹਣਾ ਹੈ, ਸੁੰਦਰ ਹੈ। ਉਹ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਉਹ ਸਾਰਿਆਂ ਨੂੰ ਰੋਜੀ ਦੇ ਰਿਹਾ ਹੈ, ਭਾਵੇਂ ਉਹਨੂੰ ਕੋਈ ਯਾਦ ਕਰੇ ਜਾਂ ਨਾ ਕਰੇ, ਅਕਿਰਤ ਘਣਾ ਨੂੰ ਵੀ ਦੇ ਰਿਹਾ ਹੈ। ਇਹ ਉਹਦੀ ਸੁੰਦਰਤਾ ਦੀ ਨਿਸ਼ਾਨੀ ਹੈ। ਬੰਦੇ ਦੇ ਵੱਸ ਹੋਵੇ ਨਾ ਅੱਧੀ ਦੁਨੀਆ ਭੁੱਖੀ ਮਰ ਜੇ, ਪਰ ਰੱਬ ਸਾਰਿਆਂ ਨੂੰ ਦਿੰਦਾ। ਮੈਨੂੰ ਪਿੰਡ ਵਾਸੀਆਂ ਨੇ ਇੱਕ ਗੱਲ ਦੱਸੀ, ਕਹਿੰਦੇ ਇੱਕ ਮਿਸਤਰੀ ਸਿੰਘ ਹੁੰਦਾ ਸੀ ਪਿੰਡ ਵਿੱਚ, ਤੇ ਆਟਾ ਪੀਹਣ ਵਾਲੀ ਉਹਦੀ ਚੱਕੀ ਸੀ। ਉਹ ਕੁਝ ਦਿਨਾਂ ਬਾਅਦ ਪੁੜ ਲਾਹ ਕੇ, ਹੁਣ ਤਾਂ ਛੋਟੀਆਂ ਚੱਕੀਆਂ ਆ ਗਈਆਂ ਨਾ, ਉਦੋਂ ਵੱਡੇ ਵੱਡੇ ਪੁੜ ਹੁੰਦੇ ਸਨ ਪੱਥਰ ਦੇ। ਉਹਨਾਂ ਨੂੰ ਹਥੌੜੀ ਛੈਣੀ ਦੇ ਨਾਲ ਇਸ ਤਰੀਕੇ ਦੇ ਨਾਲ ਉਹ ਬਣਾਉਂਦਾ ਸੀ ਕਿ ਆਟਾ ਵਧੀਆ ਬਰੀਕ ਪੀਸਿਆ ਜਾਵੇ। ਕਹਿੰਦੇ ਇੱਕ ਵਾਰੀ ਹਥੌੜੀ ਥੋੜ੍ਹੀ ਜ਼ੋਰ ਦੀ ਵੱਜ ਗਈ ਤੇ ਵੱਡੀ ਚਿੱਪਰ ਜਿਹੜੀ ਪੱਥਰ ਦੀ ਉਹ ਵਿੱਚੋਂ ਨਿਕਲ ਕੇ ਅਲੱਗ ਹੋ ਗਈ। ਕਹਿੰਦੇ ਜਦੋਂ ਅਲੱਗ ਹੋਈ ਤੇ ਉਹਦੇ ਵਿੱਚੋਂ ਕੀੜਾ ਨਿਕਲਿਆ।
ਆ ਹੁਣ ਵੀ ਮੀਡੀਆ ਦਾ ਸਮਾਂ ਏ, ਤੁਸੀਂ ਵੇਖ ਸਕਦੇ ਹੋ ਨੈੱਟ ਦੇ ਉੱਤੇ ਪੱਥਰਾਂ ਦੇ ਵਿੱਚੋਂ ਕੀੜੇ ਨਿਕਲ ਰਹੇ ਨੇ, ਜਿਨ੍ਹਾਂ ਨੂੰ ਕੋਈ ਰਸਤਾ ਨਹੀਂ ਹੈ ਰੋਟੀ ਪਹੁੰਚਾਉਣ ਦਾ। ਰੱਬ ਵੇਖੋ ਕਿੱਦਾਂ ਉਹਨਾਂ ਨੂੰ ਉੱਥੇ ਰਿਜ਼ਕ ਦੇ ਰਿਹਾ, ਕਿੱਦਾਂ ਪਾਲ ਰਹੇ। ਪਾਖਨ ਕੀਟ ਗੁਪਤ ਹੋਏ ਰਹਤਾ, ਤਾਂ ਚੋ ਮਾਰਗ ਨਾਹੀ। ਕਹਿ ਧੰਨਾ ਪੂਰਨ ਤਾਹੂ ਕੋ ਮਾਤਰੇ ਜੀ ਡਰਾਹੀ। ਉਹ ਪ੍ਰਮਾਤਮਾ ਸਾਰਿਆਂ ਨੂੰ ਰੋਜੀ ਦਿੰਦਾ ਹੈ, ਉਹ ਸੁੰਦਰ ਹੈ, ਤੇ ਜਿਹੜਾ ਉਹਦੇ ਨਾਲ ਜੁੜੇਗਾ ਉਹ ਵੀ ਸੁੰਦਰ ਬਣ ਜਾਏਗਾ। ਇੱਥੇ ਸ਼ਕਲ ਦੀ ਗੱਲ ਨਹੀਂ ਹੈ ਵੀ ਕਿਸੇ ਦੀ ਚਮੜੀ ਦਾ ਰੰਗ ਕਾਲਾ ਹੈ ਤੇ ਕਿਸੇ ਦਾ ਗੋਰਾ ਹੈ, ਉਹ ਮਾਇਨੇ ਨਹੀਂ ਰੱਖਦਾ। ਤੁਹਾਡੇ ਅੰਦਰ ਗੁਣਾਂ ਦੀ ਸੁੰਦਰਤਾ ਕਿੰਨੀ ਹੈ, ਤੁਸੀਂ ਪਰਮਾਤਮਾ ਦੀ ਰਜ਼ਾ ਨੂੰ ਕਿੰਨਾ ਕਬੂਲ ਰਹੇ ਹੋ, ਤੁਸੀਂ ਦੂਜਿਆਂ ਨਾਲ ਲੁਕਾਈ ਨਾਲ ਕਿੰਨਾ ਚੰਗਾ ਵਿਵਹਾਰ ਕਰ ਰਹੇ ਹੋ, ਤੁਸੀਂ ਪਰਮਾਤਮਾ ਨੂੰ ਕਿੰਨਾ ਕੁ ਯਾਦ ਕਰਦੇ ਹੋ, ਇਹ ਹੈ ਸੁੰਦਰਤਾ। ਤੇ ਜਿਹੜੇ ਨਾਮ ਜਪਣ ਵਾਲੇ ਹੁੰਦੇ ਉਹਨਾਂ ਦੇ ਚਿਹਰੇ ਤੋਂ ਦਿਸ ਪੈਂਦਾ ਵੀ ਇਹ ਨਾਮ ਜਪਣ ਵਾਲਾ ਹੈ, ਲੁਕਿਆ ਨਹੀਂ ਰਹਿੰਦਾ। ਭਾਵੇਂ ਉਹ ਆਪਣੇ ਆਪ ਨੂੰ ਛੁਪਾਉਣ, ਅੱਧੀ ਅੱਧੀ ਰਾਤ ਉੱਠ ਕੇ ਨਾਮ ਜਪਣ, ਪਰ ਪਤਾ ਲੱਗ ਜਾਂਦਾ ਹੈ ਫੁੱਲ ਦੇ ਵਿੱਚੋਂ ਖੁਸ਼ਬੂ ਤੇ ਆਉਣੀ ਆਉਣੀ ਹੈ। ਨਾਮ ਜਪਣ ਵਾਲੇ ਵਿੱਚੋਂ ਵੀ ਸੁਭ ਗੁਣਾਂ ਦੀ ਸੁਗੰਧੀ ਆਉਂਦੀ ਆਉਂਦੀ ਹੈ। ਭਾਈ ਵੀਰ ਸਿੰਘ ਜੀ ਵਿਦੇਸ਼ ਵਿੱਚ ਪਾਰਕ ਵਿੱਚ ਸੈਰ ਕਰ ਰਹੇ ਸਨ। ਇੱਕ ਅੰਗਰੇਜ਼ ਬੱਚੀ ਆਪਣੇ ਮਾਤਾ ਪਿਤਾ ਨਾਲ ਸੈਰ ਕਰ ਰਹੀ ਸੀ। ਭਾਈ ਸਾਹਿਬ ਜੀ ਸੈਰ ਕਰਕੇ ਬੈਠ ਗਏ। ਉਹ ਬੱਚੀ ਆ ਕੇ ਪੁੱਛਦੀ ਹੈ ਕਿ ਮਿਸਟਰ ਸਿੰਘ, ਤੁਸੀਂ ਐਨੇ ਸੁੰਦਰ ਕਿਉਂ, ਤੁਸੀਂ ਸੋਹਣੇ ਕਿਉਂ? ਭਾਈ ਵੀਰ ਸਿੰਘ ਕਹਿੰਦੇ ਵੀ ਮੈਂ ਇੰਨਾ ਸੋਹਣਾ ਤੇ ਨਹੀਂ, ਪਰ ਪਤਾ ਨਹੀਂ ਤੈਨੂੰ ਕਿਉਂ ਸੋਹਣਾ ਲੱਗੇ। ਉਹ ਕਹਿੰਦੀ ਨਹੀਂ ਮੈਨੂੰ ਦੱਸੋ। ਤੇ ਭਾਈ ਵੀਰ ਸਿੰਘ ਕਹਿੰਦੇ ਜਿਸ ਸੋਹਣੇ ਦੀ ਮੈਂ ਸਿਫਤ ਕਰਦਾ ਨਾ, ਜਿਹਦੇ ਮੈਂ ਨਾਮ ਜਪਦਾ, ਉਹ ਰੱਬ ਬੜਾ ਸੋਹਣਾ ਵਾ। ਮੈਂ ਉਹਦਾ ਨਾਮ ਜਪਦਾ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ, ਸ਼ਾਇਦ ਤਾਂ ਕਰਕੇ ਮੈਂ ਤੁਹਾਨੂੰ ਸੋਹਣਾ ਲੱਗੇ, ਕਿਉਂਕਿ ਉਹ ਬੜਾ ਸੋਹਣਾ ਹੈ। ਤੇ ਉਹ ਦੂਜਾ ਸਵਾਲ ਸੀ ਵੀ ਮੈਂ ਵੀ ਸੁੰਦਰ ਬਣ ਸਕਦੀ ਇਸ ਤਰ੍ਹਾਂ? ਤੇ ਭਾਈ ਸਾਹਿਬ ਕਹਿੰਦੇ ਕਿ ਇਸ਼ਨਾਨ ਕਰਕੇ ਸੁੰਦਰ ਬਸਤਰ ਪਾ ਕੇ ਤੇ ਚੌਂਕੜੀ ਮਾਰ ਕੇ ਅੱਖਾਂ ਬੰਦ ਕਰਕੇ ਜਪਣਾ ਹੈ ਸਤਿਨਾਮ ਵਾਹਿਗੁਰੂ।
ਉਹ ਸਿੱਖਿਆ ਲੈ ਕੇ ਚਲੇ ਗਈ। ਅਗਲੇ ਦਿਨ ਭਾਈ ਸਾਹਿਬ ਫੇਰ ਸੈਰ ਕਰਕੇ ਬੈਠੇ ਹੋਏ ਨੇ। ਉਹਦੇ ਮਾਤਾ ਪਿਤਾ ਆਏ ਨੇ ਬੱਚੀ ਦੇ। ਉਹ ਕਹਿਣ ਲੱਗੇ, ਮਿਸਟਰ ਸਿੰਘ, ਤੁਸੀਂ ਸਾਡੀ ਬੱਚੀ ਨੂੰ ਕੀ ਕਰ ਦਿੱਤਾ ਹੈ? ਉਹ ਕਹਿੰਦੇ, ਕੀ ਹੋਇਆ? ਕਹਿੰਦੇ, ਅੱਖਾਂ ਬੰਦ ਕਰਕੇ ਚੌਂਕੜਾ ਮਾਰ ਕੇ ਬੈਠੀ ਏ, ਦੋ ਹੀ ਸ਼ਬਦ ਬੋਲਦੀ ਏ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਗੁਰੂ ਸਾਹਿਬ ਨੇ ਐਵੇਂ ਨਹੀਂ ਕਿਹਾ ਵੀ ਜਿਹੜਾ ਜੁੜਿਆ ਹੋਇਆ ਨਾ, ਜਿਹੜਾ ਸੰਤ ਸਾਧੂ ਜਨ, ਉਹਦੀ ਸੰਗਤ ਕਰਨੀ ਹੈ। ਉਹਦੀ ਸੰਗਤ ਕਰੋਗੇ, ਉਹ ਨਾਮ ਜਪਦਾ, ਤੁਹਾਡੀ ਝੋਲੀ ਵਿੱਚ ਵੀ ਨਾਮ ਦਾ ਕਿਣਕਾ ਪੈ ਜਾਏਗਾ। ਤੇ ਜਿਹੜਾ ਰੱਬ ਨੂੰ ਟੁੱਟਾ ਹੋਇਆ ਹੈ, ਤੁਹਾਨੂੰ ਪਤਾ ਲੱਗੇ ਸਾਹਮਣੇ ਆ ਰਿਹਾ, ਕਿਨਾਰਾ ਕਰ ਜਿਓ, ਉਹਦੀ ਸੰਗਤ ਨਾ ਕਰੋ, ਉਹਦੇ ਮੱਥੇ ਹੀ ਨਾ ਲੱਗੋ। ਕਹਿੰਦੇ ਦੂਰੇ ਜਾਈਏ ਭਾਗ, ਦੂਰੋਂ ਭਾਜੋ, ਪਰਾਂ ਹੋ ਜਾਓ। ਕਬੀਰ ਸਾਹਿਬ ਜੀ ਕਿਉਂ? ਕਹਿੰਦੇ ਬਾਸਨ ਕਾਰੋ ਪਰਸੀਐ ਤਉ ਕਛ ਲਾਗੇ ਦਾਗ। ਪੁਰਾਣੇ ਸਮੇਂ 'ਚ ਲੱਕੜਾਂ ਦੀ ਅੱਗ ਤੇ ਭੋਜਨ ਬਣਾਇਆ ਜਾਂਦਾ ਸੀ ਤੇ ਉਹ ਬਰਤਨ ਕਾਲਾ ਹੋ ਜਾਂਦਾ ਸੀ। ਤੇ ਕਹਿੰਦੇ ਜੇ ਕਾਲੇ ਬਰਤਨ ਨੂੰ ਪਕੜੀਏ ਤੇ ਕੁਝ ਨਾ ਕੁਝ ਦਾਗ ਤੇ ਲੱਗ ਹੀ ਜਾਂਦਾ, ਤੁਹਾਡੇ ਹੱਥ ਕਾਲੇ ਹੋ ਜਾਣਗੇ ਜਾਂ ਕੱਪੜਿਆਂ ਨੂੰ ਲੱਗ ਜਾਏਗਾ। ਜੇ ਰੱਬ ਨੂੰ ਟੁੱਟੇ ਬੰਦੇ ਦੀ ਸੰਗਤ ਕਰੋਗੇ, ਕੋਈ ਨਾ ਕੋਈ ਲਾਛਨ ਤੁਹਾਡੇ ਜੀਵਨ ਵਿੱਚ ਲਾ ਦੇਗਾ। ਇਸ ਵਾਸਤੇ ਜੁੜੇ ਹੋਏ ਦੀ ਸੰਗਤ ਕਰਨੀ ਹੈ। ਰੱਬ ਜੀ ਤੂੰ ਸੁੰਦਰ ਹੈ, ਤੂੰ ਸਿਆਣਾ ਹੈ। ਰੂੜੋ ਠਾਕੁਰ ਮਾਹਰੋ, ਮਾਹਰੋ ਭਾਵ ਪ੍ਰਬੀਨ, ਜਿਹਨੂੰ ਸਿੱਧੇ ਸ਼ਬਦਾਂ 'ਚ ਆਪਾਂ ਕਹਿੰਦੇ ਬੜਾ ਮਾਹਿਰ ਹੈ, ਇਹ ਕੰਮ ਕਰਨ ਵਿੱਚ ਬੜਾ ਮਾਹਿਰ ਹੈ। ਉਹ ਹੈ ਜਿਹੜਾ ਸ਼ਬਦ ਇੱਥੇ ਵਰਤਿਆ ਨਾ ਮਾਹਰੋ, ਇਹ ਬੜਾ ਪ੍ਰਬੀਨ ਹੈ, ਬੜਾ ਨਿਪੁੰਨ ਹੈ, ਕਹਿਣ ਤੋਂ ਭਾਵ ਬੜਾ ਸਿਆਣਾ ਹੈ। ਰੱਬ ਜੀ ਤੂੰ ਬੜਾ ਸਿਆਣਾ ਏ। ਰੂੜੀ ਗੁਰਬਾਣੀ, ਤੇ ਅਗਲੀ ਗੱਲ ਗੁਰੂ ਦੀ ਜਿਹੜੀ ਸੁੰਦਰ ਬਾਣੀ, ਉਹਦੇ ਰਾਹੀਂ ਤੇਰੀ ਪ੍ਰਾਪਤੀ ਹੋ ਸਕਦੀ ਹੈ।